ਸਵਾਗਤ ਹੈ ਜੀ ਇੱਕ ਵਾਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਇੱਕ ਹੋਰ ਟਰਾਲੀ ਇੱਕੀ ਸਾਢੇ ਸੱਤ, ਦੋ ਫੁੱਟ ਬਾਡੀ, ਤਿੰਨ ਫੁੱਟ ਦਾ ਬੈੱਡ, ਜਾਲੀ ਲਾ ਕੇ, ਨਕੋਦਰ ਪਿੰਡ ਮੇੜੂ। ਤੇ ਆਪਣੇ ਦੋਨੇ ਪੇਂਟਰ ਸਾਹਿਬ ਐਨ ਲੱਗੇ ਦੇ ਆ ਨਾਲ ਦੀ ਨਾਲ ਹੀ ਬਿਊਟੀ ਪਾਰਲਰ ਦਾ ਕੰਮ ਕਰਨ। ਤੇ ਤਿਆਰੀ ਹੈ ਜੀ ਪੂਰੀ, ਫਿਨਿਸ਼ਿੰਗ, ਸਫਾਈ ਤੇ Z I V king of P T O trolley. ਲਗਭਗ ਹੁਣ ਆਪਾਂ ਜਿਹੜਾ ਨਵੀਂ ਟਰਾਲੀ ਰੋਜ਼ ਦੀ ਰੋਜ਼ ਇੱਕ ਦੇ ਰਹੇ ਆ, ਪੂਰਾ ਜ਼ੋਰ ਹੈ ਇਸ ਵੇਲੇ ਟਰਾਲੀ ਦਾ। ਇਹਨਾਂ ਨੂੰ ਆਪਾਂ ਇੱਕ ਟਰਾਲੀ ਪਹਿਲਾਂ ਦੇ ਚੁੱਕੇ ਸੀ, ਇਹ ਟਰਾਲੀ ਇਹਨਾਂ ਦੀ ਲੇਟ ਹੈ, ਥੋੜੀ ਲੇਟ ਨਹੀਂ ਬਹੁਤ ਲੇਟ ਸੀ, ਪਰ ਇਹਨਾਂ ਦਾ ਚਲੋ ਇੱਕ ਟਰਾਲੀ ਦੇ ਨਾਲ ਸਰ ਗਿਆ ਸੀ। ਆਪਾਂ ਵੀ ਫਿਰ ਉਨੀ ਦੇਰ ਡਿਲੇ ਕਰਤਾ, ਆਪਾਂ ਹੋਰ ਜਿਹੜੇ ਆਪਣੇ ਕਿਸਾਨ ਵੀਰ ਸੀ ਉਹ ਉਹਨਾਂ ਨੂੰ ਆਪਾਂ ਸਾਰ ਦਿੱਤਾ। ਇਹਨਾਂ ਦਾ ਇੱਕ ਮੈਸੀ ਪੈਂਤੀ ਹੈ, ਫਾਰਮ ਟਰੈਕ ਦੀ ਟਰਾਲੀ ਆ। ਤੇ ਪਿੱਛੇ ਕੀਤੀਆਂ ਬਾਪੂ ਨੇ ਸਭ ਰੀਝਾਂ ਪੂਰੀਆਂ, ਬੰਪਰ ਤੇ ਜੋ ਲਿਖਿਆ ਤੇਗਵੀਰ ਭਾਜੀ ਦੇ ਬੇਟਾ ਹੋਇਆ ਸੀ ਉਹਦਾ ਨਾਮ ਹੈ, ਔਰ ਸ਼ਾਇਦ ਬੇਟੇ ਦੇ ਨਾਮ ਕਰਕੇ ਹੀ ਟਰਾਲੀ ਲੇਟ ਹੋਈ ਸੀ। Zaildar innovation, village Hayatpur, post office Kotli, tehsil Mukerian, district Hoshiarpur. ਤੇ ਸਫਾਈ ਫਿਨਿਸ਼ਿੰਗ ਦੇਖ ਸਕਦੇ ਹੋ। ਸ਼ਾਮ ਦਾ ਵੇਲਾ ਹੋ ਗਿਆ, ਤਿਆਰੀ ਹੈ ਹੁਣ, ਆਲਮੋਸਟ ਸ਼ਾਮ ਦੇ ਵੇਲੇ ਹੀ ਟਰਾਲੀ ਜਾਂਦੀ ਹੈ। ਜ਼ੈਡ ਆਈ ਵੀ ਥੱਲੇ ਮਾਨ ਫਾਰਮ ਦੀ ਕੈਂਚੀ, ਫਾਰਮ ਟਰੈਕ ਸੱਠ ਪਚਵੰਜਾ, ਜੀਪਾਂ ਵਗੈਰਾ, Z I V P T O trolley ਵਾਲੇ ਬੈੱਡ ਇਹ ਜਿਹੜਾ ਆ ਦੇਖ ਸਕਦੇ ਹੋ ਪਿੱਛੇ ਚਾਰ ਦੋ ਦਾ ਚੈਨਲ ਹੈ, ਫੇਰ ਇੱਕ ਐਂਗਲ, ਫੇਰ ਇੱਕ ਐਂਗਲ, ਫੇਰ ਐਂਗਲ ਛੱਡ ਕੇ ਇੱਕ, ਛੱਡ ਕੇ ਇੱਕ ਹੈ, ਔਰ ਇਹ ਦੋ ਪੱਲਿਆਂ ਦੇ ਵਿੱਚ ਬੈੱਡ ਖੁੱਲਦਾ ਹੈ। ਔਰ ਬੈੱਡ ਦੀ ਬਹੁਤ ਮਜ਼ਬੂਤੀ ਹੈ, ਜਦੋਂ ਆਪਾਂ ਆਲੂਆਂ ਤੇ ਜਾਂ ਬੋਰੀਆਂ ਦੇ ਕਣਕ ਝੋਨੇ ਦੀਆਂ ਲਾਉਂਦੇ ਆ ਤੇ ਉਹਦੇ 'ਚ ਬੈੱਡ ਖੁੱਲਦਾ ਨਹੀਂ ਹੈ। ਝੌਂਪੜੀ ਵਗੈਰਾ ਉੱਪਰ ਟੋਟਲੀ ਕੰਪਲੀਟ ਹੈ। ਤੇ ਆਹ ਸੱਪ ਵਗੈਰਾ ਜਿਹੜੇ, ਚਲੋ ਇਹ ਸਟੀਕਰਾਂ ਦਾ ਵੀ ਨਾਲ ਹੀ ਉਹਦੀ ਟੌਰ ਬਣਦੀ ਹੈ। ਅਮਰੀਕਾ ਦਾ ਝੰਡਾ, ਡਰਿੰਕ ਬਾਕਸ, ਤੇ ਬੈੱਡ ਨੂੰ ਨਾਲ ਜਾਲੀ, ਪਾਣੀ ਵਾਲੀ ਟੈਂਕੀ ਵਗੈਰਾ। ਤੇ ਸਫਾਈ ਦੇਖ ਸਕਦੇ ਹੋ, ਫਿਨਿਸ਼ਿੰਗ ਦੇਖ ਸਕਦੇ ਹੋ, ਔਰ ਬਹੁਤ ਹੀ ਸੋਹਣੀ ਟਰਾਲੀ ਬਣੀ ਹੋਈ ਹੈ। ਹਯਾਤਪੁਰ ਟੂ ਨਕੋਦਰ। ਬਾਈ ਗੱਡੀ ਵਾਲਾ ਖੜਾ ਵੀ ਤਿਆਰੀ ਹੈ, ਕਹਿੰਦਾ ਬਾਈ ਵੀ ਕਰ ਦਿਓ ਮਿੰਟੋ ਮਿੰਟ।